ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨੀ ਜੋ ਕਿ ਮਾਤਾ ਵੈਸ਼ਨੋ ਦੇਵੀ ਤੇ ਲੈਂਡਸਲਾਈਡ ਹੁੰਦਾ ਆ, ਉਹਦੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ ਨੇ। ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਤੁਹਾਨੂੰ ਦੱਸ ਦਈਏ ਕਿ ਮਾਤਾ ਵੈਸ਼ਨੋ ਦੇਵੀ ਦੇ ਉੱਤੇ ਯਾਤਰੀਆਂ ਦੇ ਰਸਤੇ ਦੇ ਵਿੱਚ ਜਦੋਂ ਜਾ ਰਹੇ ਸੀ ਯਾਤਰੀ, ਤਾਂ ਦੱਸਿਆ ਜਾ ਰਿਹਾ ਕਿ ਉੱਥੋਂ ਪਹਿਲਾਂ ਇੱਕ ਹੈਲੀਕਾਪਟਰ ਉੱਡਦਾ ਆ। ਹਨੇਰੀ ਤੇ ਬਰਸਾਤ ਜਿਹੜੀ ਹੈ ਬਹੁਤ ਜ਼ਿਆਦਾ ਹੋ ਰਹੀ ਸੀ। ਬਰਸਾਤ ਦੇ ਕਾਰਨ ਇੱਕਦਮ ਜਿਹੜੀ ਉੱਥੇ ਲੈਂਡਸਲਾਈਡ ਹੋ ਜਾਂਦਾ। ਲੈਂਡਸਲਾਈਡ ਕਰਕੇ ਜਿਹੜਾ ਆ ਉੱਥੇ ਜਿਹੜੀਆਂ 2 ਤੋਂ 3 ਜਿਹੜੀਆਂ ਨੇ ਦੱਸਿਆ ਜਾ ਰਿਹਾ ਕਿ ਮੌਤਾਂ ਹੋ ਚੁੱਕੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਿੱਛੇ ਇੱਕ ਜਿਹੜੀ ਨਿਊਜ਼ ਤੁਹਾਨੂੰ ਦਿਖਾਈ ਗਈ ਸੀ, ਜੋ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਨੇੜੇ ਤੇੜੇ ਦੀ ਸੀ, ਜਿੱਥੇ ਕਿ ਤੁਹਾਨੂੰ ਦਿਖਾਇਆ ਗਿਆ ਸੀ ਸ਼ਿਖਾ ਨਾਂ ਦੀ, ਧਿਆਨਪੁਰ ਦੇ ਵਿੱਚ ਜਿਹੜੀ ਹੈ ਸ਼ਿਖਾ ਨਾਂ ਦੀ ਕੁੜੀ ਦੀ ਜਿਹੜੀ ਹੈ ਲੈਂਡਸਲਾਈਡ ਕਰਕੇ ਜਿਹੜੀ ਹੈ ਮੌਤ ਹੋ ਜਾਂਦੀ ਹੈ। ਮਾਤਾ ਵੈਸ਼ਨੋ ਦੇਵੀ ਤੇ ਜਾ ਰਹੇ ਸੰਗਤਾਂ ਦੇ ਉੱਤੇ ਲੈਂਡਸਲਾਈਡਿੰਗ ਹੋ ਕੇ ਪੱਥਰ ਡਿੱਗਦੇ ਨੇ ਤੇ ਉੱਥੇ ਹੁੰਦਾ ਆ ਕਾਫੀ ਜ਼ਿਆਦਾ ਨੁਕਸਾਨ। ਉਹ ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਕਿ ਕਿੰਨਾ ਵੱਡਾ ਨੁਕਸਾਨ ਹੋਇਆ ਆ ਉਸ ਰਸਤੇ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਇਸ ਰਸਤੇ ਦੇ ਵਿੱਚ ਮੀਂਹ ਦੇ ਕਾਰਨ ਜਿਹੜੀ ਲੈਂਡਸਲਾਈਡ ਹੋਈ ਤੇ ਉੱਪਰੋਂ ਪੱਥਰ ਡਿੱਗਣੇ ਸ਼ੁਰੂ ਹੋ ਗਏ, ਜੋ ਕਿ ਹੇਠਾਂ ਫੋਟੋ ਖਿਚਵਾ ਰਹੇ ਸ਼ਿਖਾ ਤੇ ਉਹਦੇ ਪਤੀ ਦੇ ਉੱਪਰ ਜਿਹੜੇ ਆ ਇੱਕਦਮ ਉਹ ਡਿੱਗ ਪੈਂਦੇ ਨੇ। ਪਤੀ ਇੱਕ ਸਾਈਡ ਤੇ ਸੀ ਤੇ ਪੱਥਰ ਸਿੱਧਾ ਸ਼ਿਖਾ ਦੇ ਨਾਲ ਟਕਰਾਉਂਦਾ ਤੇ ਨਾਲ ਉੱਥੇ ਹੋਰ ਵੀ ਇੱਕ ਲੇਡੀ ਬਾਰੇ ਦੱਸਿਆ ਜਾ ਰਿਹਾ ਹੈ ਜਿਹਦੇ ਨਾਲ ਪੱਥਰ ਟਕਰਾਉਂਦਾ ਆ ਤੇ ਜਿਨ੍ਹਾਂ ਦੀ ਮੌਕੇ ਤੇ ਦੱਸਿਆ ਜਾ ਰਿਹਾ ਕਿ ਮੌਤ ਹੋ ਜਾਂਦੀ ਹੈ। ਇਹ ਸਮਾਚਾਰ ਕਾਫੀ ਦਿਨ ਪਹਿਲਾਂ ਜਿਹੜਾ ਅਸੀਂ ਤੁਹਾਨੂੰ ਜਿਹੜਾ ਆ ਸੁਣਾ ਚੁੱਕੇ ਆ, ਪਰ ਜਿਹੜੀਆਂ ਤਸਵੀਰਾਂ ਉਹ ਹੁਣ ਸਾਡੇ ਤੱਕ ਪਹੁੰਚੀਆਂ ਨੇ ਕਿ ਲੈਂਡਸਲਾਈਡ ਦੇ ਉੱਤੇ ਜਿਹੜੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਹ ਲੈਂਡਸਲਾਈਡ ਦੀਆਂ ਨੇ। ਪੂਰੀ ਤਰ੍ਹਾਂ ਜਿਹੜੀ ਸ਼ੈੱਡ ਆ ਉੱਥੇ ਤਹਿਸ ਨਹਿਸ ਹੋ ਚੁੱਕੀ ਹੈ। ਸ਼ੈੱਡ ਦੇ ਉੱਤੇ ਜਿਹੜਾ ਲੈਂਡਸਲਾਈਡ ਦੇ ਪੱਥਰ ਡਿੱਗਦੇ ਨੇ ਤੇ ਨਾਲ ਹੀ ਥੱਲੇ ਜਿਹੜਾ ਆ ਜਿਹੜੇ ਸੰਗਤ ਥੱਲਿਓਂ ਦੀ ਜਾ ਰਹੀ ਉਹਨਾਂ ਦੇ ਉੱਤੇ ਵੀ ਜਿਹੜਾ ਆ ਲੈਂਡਸਲਾਈਡ ਵਾਲੇ ਪੱਥਰ ਡਿੱਗ ਜਾਂਦੇ ਨੇ। ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ, ਮਾਤਾ ਵੈਸ਼ਨੋ ਦੇਵੀ ਜੋ ਕਿ ਲੈਂਡਸਲਾਈਡ ਹੁੰਦਾ ਆ ਉਹਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ। ਸਾਡੀਆਂ ਖਬਰਾਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਨੇ, ਫੀਡਬੈਕ 'ਚ ਕਮੈਂਟ ਜ਼ਰੂਰ ਕਰਿਆ ਕਰੋ। ਨਾਲ ਦੀ ਨਾਲ ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਮਿਲ ਸਕੇ ਤੁਹਾਨੂੰ ਬੜੇ ਆਰਾਮ ਦੇ ਨਾਲ। ਧੰਨਵਾਦ।